ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube ਤੇ Instagram channel Guri dairy farm ਦੇ ਵਿੱਚ। ਜਿਹੜੇ ਮੇਰੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕਵੈਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਈ, ਅੱਜ ਆਪਾਂ ਤੁਹਾਡੇ ਲਈ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਲੈ ਕੇ ਆਏ ਆ, ਸਵਰਾਜ 960 ਟਰੈਕਟਰ ਹੈਗਾ। ਤੇ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣੀ ਆ, 62801 37325 ਮੇਰਾ ਮੋਬਾਈਲ ਨੰਬਰ ਹੈਗਾ। ਐਡ ਕਰਵਾਉਣ ਲਈ ਕਿਸੇ ਵੀ ਤਰ੍ਹਾਂ ਦੀ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ ਬਾਈ ਜੀ। ਤੇ ਬਾਈ ਜੀ, ਇਹ ਟਰੈਕਟਰ ਖੜਾ ਪਿੰਡ deepgarh, ਜ਼ਿਲ੍ਹਾ ਬਰਨਾਲਾ ਵਿਖੇ ਟਰੈਕਟਰ ਖੜਾ ਗਾ। 9592301118, 9592300118 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਤੇ ਬਾਕੀ ਟਰੈਕਟਰ ਦਾ ਮਾਡਲ ਬਾਰੇ ਤੁਹਾਨੂੰ ਦੱਸਦੇ ਆ ਬਾਈ। ਹਾਂਜੀ ਸੱਜਣੋ, ਜੇ ਗੱਲ ਕਰਦੇ ਆ ਤਾਂ ਮਾਡਲ ਦੀ, 17 ਮਾਡਲ ਟਰੈਕਟਰ ਹੈਗਾ ਬਾਈ ਜੀ, 2017 ਮਾਡਲ ਆ। ਇਹ ਟਰੈਕਟਰ ਬਾਈ ਜੀ ਸਿਰਫ ਹੀ 3000 ਘੰਟਾ ਚੱਲਿਆ ਹੋਇਆ ਟਰੈਕਟਰ ਆ, ਸਿਰਫ 3000 ਘੰਟਾ। ਕੰਡੀਸ਼ਨ ਚੈੱਕ ਕਰੋ ਤੁਸੀਂ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈਗਾ ਬਿਲਕੁਲ, ਕਿਤੇ ਕੋਈ ਰੰਗ ਪੇਂਟ ਨਹੀਂ ਹੋਇਆ, ਬਸ ਸਾਰਾ ਰੰਗ ਪੇਂਟ ਨਾਲ ਦਾ ਟਰੈਕਟਰ ਦੇ ਰੰਗ ਪੇਂਟ ਆ ਬਾਈ ਜੀ। ਚੈੱਕ ਕਰ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਤੁਸੀਂ ਚੈੱਕ ਕਰੋ ਬਾਈ, ਸੀਲਾਂ ਵਗੈਰਾ ਬਿਲਕੁਲ ਓਕੇ ਪਈਆਂ ਟਰੈਕਟਰ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ 55 ਪੈਸੇ ਦਾ ਬਾਈ ਜੀ ਪਿਛਲੇ ਟਾਇਰ ਆ, 60 ਪੈਸੇ ਅਗਲੇ ਟਾਇਰ ਆ ਬਾਈ ਜੀ ਟਰੈਕਟਰ ਦੇ। ਇਹ ਟਰੈਕਟਰ ਓਰੀਜਨਲ ਚੱਲੇ ਦੀ ਗੱਲ ਕਰੀਏ ਤਾਂ ਕਿੰਨਾ ਚੱਲਿਆ ਓਰੀਜਨਲ, ਤਾਂ ਸਿਰਫ ਹੀ 3000 ਘੰਟਾ ਓਰੀਜਨਲ ਚੱਲਿਆ ਹੋਇਆ ਟਰੈਕਟਰ ਆ ਬਾਈ ਜੀ, ਸਿਰਫ 3000 ਘੰਟਾ ਓਰੀਜਨਲ ਚੱਲਿਆ ਹੋਇਆ ਹੈਗਾ। ਤੁਸੀਂ ਵੀ ਬਾਈ ਜੀ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਇਓ, ਐਡਾ ਸਾਫ਼ ਟਰੈਕਟਰ ਤੁਹਾਨੂੰ ਨਹੀਂ ਮਿਲਣਾ ਬਾਈ ਜੀ ਕਿਤੋਂ। ਬਹੁਤ ਹੀ ਘੈਂਟ ਕੰਡੀਸ਼ਨ ਆ ਟਰੈਕਟਰ ਦੀ, ਸਾਰਾ ਟਰੈਕਟਰ ਬਿਲਕੁਲ ਓਰੀਜਨਲ ਹੈਗਾ। ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਮਗਰਿਆੜ ਵਗੈਰਾ ਸਾਰਾ ਕੁਝ ਆਲ ਓਰੀਜਨਲ ਹੈਗਾ। ਪਹਿਲੇ ਨਾਮ ਦਾ ਟਰੈਕਟਰ ਹੈਗਾ ਬਾਈ ਜੀ, ਹਜੇ ਇਹ ਪਹਿਲੇ ਨਾਮ ਦਾ ਟਰੈਕਟਰ ਹੈਗਾ। ਰੰਗ ਪੇਂਟ ਪੱਖੋਂ ਓਕੇ ਆ ਗਈ, ਕੰਡੀਸ਼ਨ ਵਗੈਰਾ ਬਿਲਕੁਲ ਨਵਾਂ ਪਿਆ ਬਾਈ ਜੀ, ਸੀਲਾਂ ਵਗੈਰਾ ਬਿਲਕੁਲ ਹਜੇ ਨਾਲ ਦੀਆਂ ਗੀਆਂ ਟਰੈਕਟਰ ਦੇ। ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਹੈਗਾ ਸਿਰਫ ਵੀਰ ਨੇ ਰੱਖਿਆ ਹੈਗਾ 4,95,000 ਰੁਪਇਆ ਟਰੈਕਟਰ ਦੀ ਡਿਮਾਂਡ ਰੱਖੀ ਆ ਬਾਈ ਜੀ, ਸਿਰਫ 4,95,000 ਰੁਪਇਆ ਡਿਮਾਂਡ ਆ। ਮੌਕੇ ਤੇ ਬਾਈ ਕਹਿੰਦਾ ਆਪਾਂ ਇਹ ਚੋਂ ਵੀ ਮਾਣ ਤਾਣ ਤੁਹਾਡਾ ਕਰਾਂਗੇ, ਤੇ ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ ਆਪਾਂ ਉਹਦਾ ਹੋਰ ਵੀ ਮਾਣ ਤਾਣ ਤੁਹਾਡਾ ਕਰਵਾ ਦਿਆਂਗੇ ਬਾਈ ਜੀ। ਤੇ ਵੀਰ ਦਾ ਮੋਬਾਈਲ ਨੰਬਰ ਇੱਕ ਵਾਰੀ ਆਪਾਂ ਤੁਹਾਨੂੰ ਫੇਰ ਦੱਸ ਦਿੰਨੇ ਆ, 959230 01118, 959230 01118 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਸਿਰਫ 3000 ਘੰਟਾ ਚੱਲਿਆ ਹੋਇਆ ਟਰੈਕਟਰ ਹੈਗਾ, ਇੰਨੀ ਸਾਫ਼ ਕੰਡੀਸ਼ਨ ਦਾ ਟਰੈਕਟਰ ਤੁਹਾਨੂੰ ਕਿਤੇ ਨਹੀਂ ਮਿਲਣਾ ਬਾਈ। ਪਿੰਡ deepgarh ਆ, ਜ਼ਿਲ੍ਹਾ ਬਰਨਾਲਾ। ਵੀਰ ਨਾਲ ਸੰਪਰਕ ਕਰਕੇ ਤੁਸੀਂ ਸਾਰੀ ਜਾਣਕਾਰੀ ਟਰੈਕਟਰ ਦੀ ਲੈ ਸਕਦੇ ਹੋ। ਧੰਨਵਾਦ ਜੀ।